ਮੁੱਖ ਮੰਤਰੀ ਆਹ ਤਾਂ ਜਾਂਦੇ ਹੀ ਨਹੀਂ ਮੁੱਖ ਮੰਤਰੀ ਇਹ।
ਅੱਛਾ ਜੀ।
ਇਹ ਜਾ ਹੀ ਨਹੀਂ ਸਕਦਾ ਮੁੱਖ ਮੰਤਰੀ। ਚੀਕਦੇ ਨੇ, ਨਸ਼ੇ ਵਾਲੀ ਚੀਕਦੇ ਨੇ ਜਿਆਦੇ। ਦੂਆ ਬੰਦਾ ਤਾਂ ਸਭ ਐਂ ਕਹਿੰਦੇ ਨੇ ਬਹੁਤ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਦੀ ਸਮਝੇ ਨੂੰ ਮੁੱਖ ਮੰਤਰੀ ਇਹੋ ਜਿਹਾ ਮੁੜ ਕੇ ਛੇਤੀ ਆ ਨਹੀਂ ਸਕਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਹਨਾ ਤੁਹਾਡੇ ਤੱਕ ਕੋਈ ਜ- ਜਿਵੇਂ ਕੋਈ ਕੰਮ ਦੀਆਂ ਵੀਡੀਓ ਹੁੰਦੀਆਂ ਨੇ ਹਨਾ, ਉਹ ਲੈ ਕੇ ਆਉਂਦੇ ਰਹਿੰਦੇ ਆ, ਪਰ ਅੱਜ ਤੁਹਾਨੂੰ ਇੱਕ ਬਹੁਤ ਵਧੀਆ ਸਾਡੇ ਪਿੰਡ ਦੇ ਖਾਲਸਾ ਜੀ ਨੇ, ਉਹ ਗੱਲਾਂ ਦੱਸਣਗੇ ਜਿਹੜੇ ਹਨਾ ਆਪਣੇ ਪੰਜਾਬ ਦੇ ਵਿੱਚ ਨਸ਼ੇ ਬਹੁਤ ਜ਼ਿਆਦਾ ਜਿਵੇਂ ਤਸਕਰ ਨੇ, ਉਹਨਾਂ ਦੇ ਘਰ ਢਾਹੇ ਜਾ ਰਹੇ ਨੇ ਹਨਾ। ਇਹ ਜਿਹੜੇ ਖਾਲਸਾ ਜੀ ਨੇ ਨਾ, ਇਹ ਨਸ਼ਿਆਂ ਤੋਂ ਬਹੁਤ ਜ਼ਿਆਦਾ ਤੰਗ ਨੇ। ਇਹ ਕਹਿੰਦੇ ਵੀ ਹਨਾ ਜਿਹੜੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ, ਉਹ ਜਿਹੜੇ ਨਸ਼ਿਆਂ ਦੇ ਖਿਲਾਫ ਮਤਲਬ ਮੁਹਿੰਮ ਚਲਾਈ ਹੋਈ ਉਹਨਾਂ ਨੇ, ਨੱਥ ਪਾ ਰਹੇ ਨੇ ਤਸਕਰਾਂ ਨੂੰ, ਉਹਨਾਂ ਵਾਸਤੇ ਨਾ ਇਹ ਕੁਝ ਗੱਲਾਂ ਕਹਿਣਗੇ ਜਿਹੜੀਆਂ ਇਹਨਾਂ ਦੇ ਮ- ਮਨ ਦੀਆਂ ਭਾਵਨਾਵਾਂ ਨੇਗੀਆਂ, ਉਹ ਤੁਸੀਂ ਹਨਾ ਸੁਣਿਓ। ਪਰ ਇਹ ਮੰਨ ਲਓ ਵੀ ਜਿਹੜੇ ਜਿਹੜੀ ਆਪਣੀ ਪੰਜਾਬ ਪੁਲਿਸ ਹੈਗੀ, ਇਹ ਨਸ਼ੇ ਵਾਲਿਆਂ ਨੂੰ ਫੜ ਰਹੀ ਹੈ, ਉਹਦੇ ਵਾਸਤੇ ਜੋ ਵੀ ਕੰਮ ਪੰਜਾਬ ਪੁਲਿਸ ਕਰ ਰਹੀ ਹੈ ਜਾਂ ਆਪਣੇ ਮੁੱਖ ਮੰਤਰੀ ਸਾਹਿਬ ਜੀ ਕਰ ਰਹੇ ਨੇ, ਉਹਨਾਂ ਤੋਂ ਬਹੁਤ ਜ਼ਿਆਦਾ ਖੁਸ਼ ਨੇ। ਇਹ ਆਪਣੇ ਮਨ ਦੀਆਂ ਜਿਹੜੀਆਂ ਭਾਵਨਾਵਾਂ ਨੇ ਇਹ ਦੱਸਣਗੇ। ਹਾਂ ਜੀ ਖਾਲਸਾ ਜੀ, ਠੀਕ ਠਾਕ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਵਧਾਈਆਂ ਸਭ ਨੂੰ ਵੀਡੀਓ ਦੇਖਣ ਵਾਲਿਆਂ ਨੂੰ ਮੇਰੇ ਵੱਲੋਂ।
ਹਾਂਜੀ।
ਬਾਈ ਇੱਕ ਤਾਂ ਮੁੱਖ ਮੰਤਰੀ ਨੂੰ ਮੈਂ ਆਹ ਕਰਦਾ, ਬੇਨਤੀ ਕਰਦਾ ਵੀ ਦੇਖ ਮੈਂ ਗਰੀਬ ਆਦਮੀ ਆ, ਮੈਥੋਂ ਕਿਤੇ ਜਾਇਆ ਨਹੀਂ ਜਾਂਦਾ, ਇਕੱਲਾ ਜਾਣਾ ਮੈਂ, ਮੈਥੋਂ ਕਿਤੇ ਬਾਹਰ ਅੰਦਰ ਨਹੀਂ ਜਾਇਆ ਜਾਂਦਾ, ਮੈਂ ਘਰੇ ਹੀ ਰਹਿਣਾ।
ਠੀਕ ਹੈ ਜੀ। ਅੱਛਾ ਜੀ।
ਬਾਹਰ ਵੀ ਮੈਂ ਘੱਟ ਨਿਕਲਦਾ, ਮੈਂ ਤੜਕੇ ਤੜਕੇ ਜਾਂਦਾ, ਮੈਂ ਬਾਹਰ ਨਹੀਂ ਜਾਂਦਾ ਕਿਤੇ ਬਾਹਰੇ, ਵੀ ਘਰੇ ਹੀ ਰਹਿਣਾ।
ਹਾਂਜੀ ਹਾਂਜੀ।
ਵੀ ਦੁਨੀਆ ਦੇਖਦਾ ਤੀ ਮੈਂ ਔਖੀ ਬਹੁਤ ਤੀ ਆ ਨਸ਼ਿਆਂ ਕਰਕੇ, ਦੁਨੀਆ ਰੋਂਦੀ ਤੀ ਬੁੜੀਆਂ, ਕਿਉਂ ਜਿਹਦੇ ਲਵੇ ਕੋਈ ਦੋ ਸੌ ਰੁਪਈਆ ਕਮਾ ਲੈਂਦਾ, ਦੋ ਸੌ ਜਵਾਕ ਖੋਹ ਕੇ ਲੈ ਗਿਆ, ਨਾ ਉਹਨੂੰ ਕੁਛ ਕਹਿਣ ਜੋਗਰੇ ਦਿਲ ਦੇ ਟੁਕੜੇ ਨੂੰ, ਨਾ ਕੋਈ ਉਹਨੂੰ ਆਹ ਕਰਨ ਜੋਗਰੇ, ਆਪ ਬੰਦਾ ਹੋਇਆ ਜੀ ਰਹਿ ਜਾਂਦਾ ਕੰਮ ਕਰਕੇ।
ਹਾਂਜੀ ਹਾਂ। ਹਾਂਜੀ। ਹਾਂਜੀ ਹਾਂਜੀ।
ਇੱਕ ਤਾਂ ਬਾਈ ਮੇਰੀ ਬੇਨਤੀ ਆ, ਦੇਖ ਮੁੱਖ ਮੰਤਰੀ ਜਿੱਦਾਂ ਵੀ ਆਪਣੇ ਇੱਧਰ ਆਵੇ, ਆਪਣੇ ਏਰੀਏ ਕਣੀ ਹਿਸਤਾ ਹੋ ਜਾਵੇ, ਆਪਣੇ ਜਖੇਪਲ ਕਣੀ,
ਹਾਂਜੀ, ਉਹ ਤਾਂ ਜੀ ਉਹਨਾਂ ਦਾ ਪਿੰਡ ਆਪਣੇ ਪਿੰਡ ਦੇ ਜਮਾਂ ਨਾਲ ਹੀ ਹੈ ਜੀ ਮੰਨ ਲਓ।
ਪਿੰਡ ਦੇ ਨਾਲ ਹੀ ਆ। ਹਾਂਜੀ ਹਾਂ, ਉਹਨੂੰ ਮੈਂ ਆਪਦੀ ਖੁਸ਼ੀ ਤੋਂ ਤਾਂ ਮੈਂ ਕਿਸੇ ਨੂੰ ਕੀ ਦੇ ਸਕਦਾ, ਮੈਂ ਕਿਉਂ ਆਪਦੀ ਕਿਰਤ ਕਿਰਤ ਕਰਦਾ ਜਿਹੜੀ, ਉਹਨੂੰ ਤਿੰਨ ਕਿਲੋ ਘਿਓ ਦੇਊ ਮੇਰੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਜਿਵੇਂ ਉਹਨਾਂ ਨੇ ਨਸ਼ਾ ਬੰਦ ਕਰਿਆ ਜੀ ਹਨਾ, ਚਲੋ ਨਸ਼ਾ ਬੰਦ ਨਹੀਂ ਵੀ ਹੋ ਸਕਦਾ, ਆਪਾਂ ਮੰਨ ਲੈਂਦੇ ਹਾਂ, ਜਿਵੇਂ ਹਨਾ ਲੋਕ ਵਿੱਚ ਕਹਿੰਦੇ ਨੇ ਵੀ ਨਸ਼ਾ ਕਦੇ ਵੀ ਨਹੀਂ ਬੰਦ ਹੋ ਸਕਦਾ, ਆਪਾਂ ਉਹਨਾਂ ਦੀ ਗੱਲ ਵੱਡੀ ਕਰਦੇ ਹਾਂ, ਪਰ ਉਹ ਕੋਸ਼ਿਸ਼ ਤਾਂ ਕਰ ਰਹੇ ਨੇ।
ਹਾਂਜੀ ਹਾਂ, ਜਿਹੜੀ ਇਹ ਕਰ ਚਲਾ ਰੱਖੀ ਐ ਇਹਨੇ, ਹੋਵੇ ਕਿਵੇਂ ਨਾ ਹੋਊ, ਬਿਲਕੁਲ ਹੋਊ।
ਅੱਛਾ ਜੀ।
ਉਹ ਮੇਰਾ ਕਲੰਗੀ ਵਾਲਾ ਕਹਿੰਦਾ ਹੁੰਦਾ ਹੋਊ ਬੰਦ, ਕਹਿੰਦਾ ਜਿਵੇਂ ਹੁਣ ਇਹਨੇ ਚਲਾ ਰੱਖਿਆ ਕਿ ਨਹੀਂ ਮੁੱਖ ਮੰਤਰੀ ਨੇ, ਐਦੂ ਵੱਡਾ ਤਾਂ ਕੋਈ ਕਾਂਡ ਨਹੀਂ ਹੋ ਸਕਦਾ।
ਠੀਕ ਹੈ ਜੀ। ਹਾਂਜੀ ਹਾਂਜੀ।
ਜਿਵੇਂ ਹੁਣ ਇਹ ਚੱਲਦਾ ਦੱਬੀ ਰੱਖੇ ਤਾਂ ਸੌ ਮਾਰਨਗੇ ਇਹਨਾਂ ਦੀ ਤਾਂ।
ਹਾਂਜੀ ਹਾਂ।
ਨਸ਼ੇ ਵਾਲੇ ਇਹੀ ਜ਼ਿਆਦਾ ਚੀਕਦੇ ਨੇ, ਨਸ਼ੇ ਵਾਲੇ ਚੀਕਦੇ ਨੇ ਜ਼ਿਆਦੇ। ਦੂਆ ਬੰਦਾ ਤਾਂ ਸਭ ਐਂ ਕਹਿੰਦੇ ਨੇ ਬਹੁਤ ਵਧੀਆ ਹੋ ਰਿਹਾ, ਬਾਹਲਾ ਵਧੀਆ ਹੋ ਰਿਹਾ।
ਹਾਂਜੀ ਹਾਂਜੀ। ਉਹੀ ਗੱਲ ਹੈ ਜੀ, ਜਦੋਂ ਹੁਣ ਮੰਨ ਲਓ ਜੀ ਹਨਾ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੇ ਘਰ ਹੀ ਢਹਿ ਗਏ, ਉਹਨਾਂ ਨੂੰ ਆਪਦੇ ਆਪ ਨੂੰ ਚਾਨਣ ਹੋ ਜੂਗਾ, ਉਹਦੀ ਉਹ ਟਿਕ ਜਾਣਗੇ।
ਹਾਂ, ਚਾਨਣ ਹੋ ਜੂ ਉਹਨਾਂ ਨੂੰ, ਐ ਹੋ ਜੂਗਾ ਵੀ ਹੁਣ ਦੁਬਾਰੇ ਕਿੱਥੇ ਬਣਾਉਣਗੇ ਉਹਨਾਂ ਸਾਲਾਂ 'ਚ ਵੀ ਕਿਤੇ ਫੇਰ ਫੇਰ ਇਹੀ ਜੀ ਰੇਡ ਵੱਜ ਜੂ। ਇਹੋ ਜਿਹਾ ਮੁੱਖ ਮੰਤਰੀ ਆਹ ਤਾਂ ਜਾਂਦੇ ਹੀ ਨਹੀਂ ਮੁੱਖ ਮੰਤਰੀ ਇਹ, ਇਹ ਜਾ ਹੀ ਨਹੀਂ ਸਕਦਾ ਮੁੱਖ ਮੰਤਰੀ ਇਹੋ ਜਿਹਾ ਮੁੱਖ ਮੰਤਰੀ।
ਅੱਛਾ ਜੀ।
ਚੀਕਾਂ ਹੁੰਦੀਆਂ ਨੇ ਬਾਈ ਰਾਤ ਨੂੰ ਬੁੜੀਆਂ ਦੀਆਂ ਪੈ ਜਾਂਦੀਆਂ ਜਦੋਂ ਇੱਥੇ ਭਜਨ ਕਰਦੇ ਆ ਕਿ ਨਹੀਂ, ਬੁੜੀਆਂ ਦੀਆਂ ਤੜਕੇ ਤਿੰਨ ਵਜੇ ਜਦੋਂ ਉੱਠ ਖੜਦਾ ਬੱਚਿਆਂ ਦੀ ਸੁਰਤੀ ਰਹਿੰਦੀ ਆ ਉਹਨਾਂ ਦੀ ਵਿਚਾਰਿਆਂ ਦੀ, ਚੀਕਾਂ ਸੁਣਦੇ ਆ ਨਾ, ਚੀਕਾਂ ਬੰਦ ਕਰਾ ਰਿਹਾ ਭਗਵੰਤ ਮਾਨ।
ਹਾਂਜੀ ਹਾਂਜੀ।
ਇਹੋ ਜਿਹਾ ਮੁੱਖ ਮੰਤਰੀ ਕਿੱਥੇ ਆ ਨਹੀਂ ਸਕਦਾ ਕੋਈ, ਨਾ ਕੋਈ ਆਵੇ ਨਾ ਕੋਈ ਆਇਆ ਪਹਿਲਾਂ।
ਹਾਂ ਜੀ ਹਾਂ। ਹਾਂਜੀ ਹਾਂਜੀ।
ਇੱਕ ਆਪਣਾ ਉਹ ਧਾਇਤੀ ਉਹ ਖਾਲਸੇ ਰਾਜ ਚ ਹਾਂ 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 ਹਾਂ, ਤੂੰ ਉਹੀ ਸਮਝ ਵੀ ਜਿਹੜੀਆਂ ਇਹ ਦੁੱਖਾਂ ਬੰਦ ਕਰਦਾ, ਚੀਕਾਂ ਬੰਦ ਕਰਦਾ ਦੁਖੀਆਂ ਦੀਆਂ, ਮਹਾਰਾਜ ਰਣਜੀਤ ਸਿੰਘ ਦੇ ਨਾਲ ਦੀ ਸਮਝ ਇਹਨੂੰ।
ਮਹਾਰਾਜਾ ਰਣਜੀਤ ਸਿੰਘ ਜੀ। ਮਹਾਰਾਜਾ ਰਣਜੀਤ ਸਿੰਘ, ਹਾਂਜੀ ਹਾਂਜੀ। ਹਾਂਜੀ
ਮੁੱਖ ਮੰਤਰੀ ਇਹੋ ਜਿਹਾ ਮੁੜ ਕੇ ਛੇਤੀ ਆ ਨਹੀਂ ਸਕਦਾ।
ਹਾਂਜੀ ਹਾਂਜੀ।
ਲੋਕਾਂ ਤੁਹਾਨੂੰ ਹੀ ਲੱਗਦਾ ਵੀ ਹਾਂ ਇਹਨੂੰ
ਹੁਣ ਜੀ ਹਨਾ ਆਪਾਂ ਆਪਾਂ ਜੀ ਸਮਝਦੇ ਹਾਂ ਗੱਲ ਵੀ ਇਹ ਚੀਜ਼ਾਂ ਵੀ ਉਹੀ ਸਮਝ ਸਕਦਾ। ਹੁਣ ਜਿਨ੍ਹਾਂ ਦੇ ਬੱਚੇ ਜੀ ਹਨਾ ਨਸ਼ਾ ਕਰਦੇ ਨੇ ਹਨਾ, ਜਿਵੇਂ ਇੱਕ ਇੱਕ ਆਪਣੇ ਹੰਬਲ ਕੇ ਵਾਸ ਕੱਲ੍ਹ ਨਾ ਮੁੰਡਾ ਟੀਕੇ ਦੀ ਡੋਜ਼ ਨਾਲ ਮਤਲਬ ਐਕਸਪਾਇਰ ਹੋ ਗਿਆ ਜੀ, ਉਹ ਦੁਨੀਆ ਤੋਂ ਚੱਲ ਗਿਆ।
ਕਰਦੇ ਨੇ ਕਰਦੇ ਨੇ ਕਰਦੇ ਹਾਂ। ਅੱਛਾ ਜੀ, ਅੱਛਾ।
ਹਾਂਜੀ ਹਾਂਜੀ। ਜਿਵੇਂ ਹੁਣ ਉਹ ਜਿਹੜੇ ਉਹ ਪਰਿਵਾਰ ਦੇ ਨੇਗੇ, ਮਾਂ ਪਿਓ ਹੋ ਗਏ ਉਹਦੇ, ਉਹ ਤਾਂ ਤੁਸੀਂ ਐਂ ਹਿਸਾਬ ਲਾ ਲਓ ਵੀ ਮੁੱਖ ਮੰਤਰੀ ਨੂੰ ਇੱਕ ਐਂ ਸਮਝਦੇ ਵੀ ਰੱਬ ਦੀ ਤਰ੍ਹਾਂ ਹੈ ਵੀ ਜਿਹੜਾ ਉਹ ਨਸ਼ੇ ਬੰਦ ਕਰਦਾ।
ਹਾਂ, ਰੱਬ ਦੀ ਰੱਬ ਦੀ ਤਰ੍ਹਾਂ ਸਮਝਦੇ ਆ ਬਾਈ, ਸਮਝਦੇ ਆ ਅਸੀਂ।
ਹਾਂ ਜੀ ਹਾਂ। ਹਾਂਜੀ
ਉਰੇ ਗੱਲ ਸੁਣ, ਮੈਂ ਕਿਤੇ ਨਹੀਂ ਜਾਂਦਾ। ਮੈਂ ਮੁੱਖ ਮੰਤਰੀ ਨੂੰ ਇਹ ਗੱਲ ਕਹਿਣਾ ਵੀ ਬਾਈ ਮੈਂ ਇੱਥੋਂ ਜਾਇਆ ਨਹੀਂ ਜਾਂਦਾ ਕਿਤੇ, ਮੈਂ ਘਰੇ ਹੀ ਹੁੰਨਾ।
ਹਾਂ ਜੀ ਹਾਂ। ਹਾਂਜੀ ਹਾਂਜੀ।
ਵੀ ਤੈਨੂੰ ਤਿੰਨ ਕਿਲੋ ਘਿਓ ਤੈਂ ਸੂਰਮਗਤੀ ਕਰੀ ਆ, ਮੈਂ ਦੇ ਨਹੀਂ ਸਕਦਾ ਮੈਂ ਕਿਸੇ ਨੂੰ ਕੁਛ, ਮੈਂ ਤਾਂ ਸਮਾਂ ਆਪ ਹੀ ਮੰਗਤਾ, ਮੈਂ ਹੋਰ ਨਹੀਂ ਦੇ ਸਕਦਾ।
ਠੀਕ ਹੈ ਜੀ। ਲਓ ਜੀ। ਹਾਂਜੀ ਹਾਂਜੀ।
ਮੈਂ ਤੈਨੂੰ ਤਿੰਨ ਕਿਲੋ ਤੇ ਘਿਓ ਆ ਹੱਥਾਂ ਨਾਲ ਕਰਿਆ ਹੋਇਆ, ਤੈਨੂੰ ਤਿੰਨ ਕਿਲੋ ਘਿਓ।
ਆਪਾਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਜੇ ਕੋਈ ਹਨਾ ਵੀਡੀਓ ਨੂੰ ਸ਼ੇਅਰ ਕਰਕੇ ਉਹਨਾਂ ਤੱਕ ਵੀਡੀਓ ਪਹੁੰਚਾ ਦੇਣ, ਇੱਕ ਤਾਂ ਤੁਸੀਂ ਉਹਨਾਂ ਨੂੰ ਮਿਲ ਲਓਗੇ ਮੁੱਖ ਮੰਤਰੀ ਸਾਹਿਬ ਨੂੰ।
ਬੇਨਤੀ, ਹਾਂ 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 ਹਾਂ। ਇੱਕ ਇੱਕ ਤਾਂ ਉਹਦਾ ਸਰੋਪਾ ਤਿਆਰ ਹੈ ਮੇਰੇ ਕੋਲੇ, ਸਰੋਪਾ ਪਾਉਂ।
ਠੀਕ ਹੈ ਜੀ। ਅੱਛਾ ਜੀ।
ਹਾਂ, ਇੱਕ ਆਹ ਕਰੂੰ, ਤਿੰਨ ਕਿਲੋ ਘਿਓ ਦਊਂ। ਇੱਕ ਬਾਈ ਪੁਲਿਸ ਨੂੰ ਦੇਖ ਬੇਨਤੀ ਆ ਮੇਰੀ, ਇੱਥੇ ਕਿਤੇ ਲਵੇ ਲਾਉਣੇ ਆਪਣੇ ਨਾਕਾ ਲਾਇਆ, ਕਿਤੇ ਰਾਤ ਰੂਤ ਨੂੰ ਖੜੇ ਨੇ ਕਾਸੇ ਨੂੰ ਫੜਨ ਖਾਤਰ, ਨਸ਼ੇ ਵਾਲਿਆਂ ਨੂੰ ਫੜਨ ਖਾਤਰ, ਚਾਹ ਚੂਹ ਦੀ ਲੋੜ ਆ, ਜਦੋਂ ਮਰਜ਼ੀ ਮੇਰਾ ਬੂਹਾ ਖੜਕਾਉਣ ਆ ਕੇ, ਅੱਧੀ ਰਾਤ ਆ ਕੇ ਖੜਕਾਉਣ, ਤੜਕੇ ਤਿੰਨ ਵਜੇ ਖੜਕਾਉਣ, ਉਹਦੀ ਉਹਨਾਂ ਨੂੰ ਚਾਹ ਪਾਣੀ ਤਿਆਰ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਕਿਸੇ ਗੱਲੋਂ ਆਪਾਂ ਮੈਂ ਬਾਹਲਾ ਖੁਸ਼ ਹਾਂ ਬਾਈ, ਮੇਰਾ ਕਲਗੀ ਵਾਲਾ ਖੁਸ਼ ਆ, ਉਧਰ ਨੂੰ ਮਾਰਦੇ ਵੀਡੀਓ ਬਣਾ ਲੈ।
ਹਾਂਜੀ ਹਾਂਜੀ। ਹਾਂਜੀ ਹਾਂ, ਇਹਨਾਂ ਨੇ ਨਾ ਇਹ ਆਪਣੇ ਬਾਬਾ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਇਹ ਸੇਵਾ ਕਰਦੇ ਨੇ ਹਨਾ।
ਸੱਚੇ ਪਾਤਸ਼ਾਹ ਮੇਰੇ ਬਾਜਾਂ ਵਾਲਾ ਮਾਰਦਾ ਬਾਜਾਂ ਵੀ।
ਆਹ ਨੇ ਸ੍ਰੀ ਸਾਹਿਬ ਹੈ। ਤੇ ਜਿਵੇਂ ਆਪਾਂ ਮੰਨ ਲਓ ਵੀ ਇੱਕ ਪ੍ਰਮਾਤਮਾ ਨੂੰ ਯਾਦ ਕਰਨ ਵਾਲੇ ਬੰਦੇ ਨੇ ਇਹ ਨਾ, ਨਸ਼ੇ ਵਾਲਿਆਂ ਤੋਂ ਇੰਨੇ ਕੁ ਜ਼ਿਆਦਾ ਦੁਖੀ ਨੇ। ਇਹਨਾਂ ਨੇ ਨਾ ਮੈਨੂੰ ਸਪੈਸ਼ਲ ਕਿਹਾ ਵੀ ਸਾਡੀ ਨਾ ਮੇਰੀ ਇੱਕ ਵੀਡੀਓ ਬਣਾ ਕੇ ਜਾਈਂ ਤੇ ਉਹਨੂੰ ਤੂੰ ਹਨਾ ਕਿਤੇ ਵੀ ਆਪਦਾ ਫੇਸਬੁੱਕ ਤੇ ਜਾਂ YouTube ਤੇ ਪਾਈ, ਵੀ ਮੈਂ ਮੇਰੀ ਜਿਹੜੀ ਗੱਲ ਹੈ ਉਹ ਮੁੱਖ ਮੰਤਰੀ ਸਾਹਿਬ ਤੱਕ ਜਾਵੇ, ਵੀ ਜਿਹੜਾ ਤੁਸੀਂ ਹਨਾ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੋਈ ਹੈ, ਵੀ ਇਹ ਬਹੁਤ ਵਧੀਆ ਕੰਮ ਕਰ ਰਹੇ ਹੋ। ਆਪਾਂ ਇਹਨਾਂ ਦੇ ਹਨਾ ਦਿਲ ਦੀ ਗੱਲ ਸੁਣੀ ਇਹਨਾਂ ਤੋਂ ਹਨਾ, ਜਿਹੜੀਆਂ ਵੀ ਇਹਨਾਂ ਦੇ ਦਿਲ ਦੀਆਂ ਭਾਵਨਾਵਾਂ ਨੇ ਉਹ ਸੁਣੀਆਂ। ਇਹਨਾਂ ਨੇ ਦੱਸਿਆ ਹਨਾ ਵੀ ਜਿਹੜਾ ਮੈਂ ਇੱਕ ਤਿੰਨ ਕਿੱਲੋ ਘਿਓ ਦਊਂਗਾ ਮੁੱਖ ਮੰਤਰੀ ਸਾਹਿਬ ਨੂੰ, ਇੱਕ ਸਰੂਪਾ ਦਊਂਗਾ, ਵੀ ਜਦੋਂ ਵੀ ਉਹ ਹਨਾ ਆਪਣੇ ਕਿਤੇ ਨੇੜੇ ਤੇੜੇ ਆਉਣ, ਉਹ ਕਿਵੇਂ ਨਾ ਕਿਵੇਂ ਹਨਾ ਕਰਕੇ ਤੁਸੀਂ ਇਹ ਵੀਡੀਓ ਉਹਨਾਂ ਤੱਕ ਪਹੁੰਚਾਇਓ, ਜਿਹੜਾ ਇਹਨਾਂ ਦੇ ਮਤਲਬ ਇੱਕ ਦਿਲ ਦੀਆਂ ਭਾਵਨਾਵਾਂ ਨੇ, ਇੱਕ ਤਾਂ ਇਹ ਮੁੱਖ ਮੰਤਰੀ ਸਾਹਿਬ ਨੂੰ ਮਿਲ ਸਕਣ ਤੇ ਦੂਜਾ ਇਹ ਜਿਹੜਾ ਹਨਾ ਇੱਕ ਸਰੋਪਾ ਉਹਨਾਂ ਨੂੰ ਭੇਟ ਕਰ ਸਕਣ ਤੇ ਇੱਕ ਉਹਨਾਂ ਨੂੰ ਤਿੰਨ ਕਿੱਲੋ ਘਿਓ, ਜਿਹੜੀ ਇਹਨਾਂ ਦੇ ਮਨ ਦੀ ਭਾਵਨਾ ਹੈ ਇਹ ਉਹਨਾਂ ਨੂੰ ਦੇਣਾ ਚਾਹੁੰਦੇ ਨੇ। ਜੇ ਕਿਤੇ ਵੀ ਆਪਣੇ ਮੁੱਖ ਮੰਤਰੀ ਸਾਹਿਬ ਤੱਕ ਇਹ ਤੁਸੀਂ ਵੀਡੀਓ ਪਹੁੰਚਾ ਦਿਓ ਤਾਂ ਉਹਨਾਂ ਦੀ ਜਿਹੜੀ ਵਿੱਢੀ ਹੋਈ ਮੁਹਿੰਮ ਹੈ ਉਹ ਬਹੁਤ ਵਧੀਆ ਹੈ। ਆਪਾਂ ਤੁਹਾਨੂੰ ਬੇਨਤੀ ਕਰਦੇ ਹਾਂ ਹਨਾ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹਨਾ ਇੱਕ ਰੱਬ ਦੇ ਬੰਦੇ ਦੀ ਗੱਲ ਹੈ ਜਿਹੜੀ ਉਹ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੱਕ ਜ਼ਰੂਰ ਪਹੁੰਚਾਇਓ। ਧੰਨਵਾਦ ਜੀ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।